ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਕੰਨੀਓਂ ਤੇ ਗੈਰ ਰਾਜਨੀਤਿਕ ਜਥੇਬੰਦੀਆਂ ਕੰਨੀਓਂ ਪਿਛਲੇ 13 ਤਰੀਕ ਤੋਂ ਲੈ ਕੇ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਆਪਣੀਆਂ ਹੱਕੀ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਮੋਰਚਾ ਚੱਲ ਰਿਹਾ ਹੈਗਾ। ਹੱਕੀ ਮੰਗਾਂ ਕੀ ਨੇ ਭਰਾਵੋ ਆਪਣੀਆਂ? ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਾਉਣਾ, 23 ਫਸਲਾਂ ਦੇ ਉੱਤੇ MSP ਹੈ ਜਿਹੜੀ, ਉਹਦੀ ਗਾਰੰਟੀ ਕਰਾਉਣੀ, ਕਾਨੂੰਨ ਲਾਗੂ ਕਰਾਉਣਾ। ਉਹ ਜਿਵੇਂ ਲਖਮੀਰਪੁਰ ਖੀਰੀ ਦੇ ਵਿੱਚ ਆਪਣੇ ਚਾਰ ਕਿਸਾਨ, ਇੱਕ ਮਜ਼ਦੂਰ ਤੇ ਇੱਕ ਪੱਤਰਕਾਰ ਜਿਹੜਾ ਅਜੇ ਮਿਸ਼ਰਾ ਨੇ ਗੱਡੀ ਨਾਲ ਦਰੜਿਆ, ਉਹਨਾਂ ਨੂੰ ਇਨਸਾਫ ਦਿਵਾਉਣਾ, ਕਿਸਾਨ ਤੇ ਮਜ਼ਦੂਰ ਦਾ ਤੇ ਕਰਜ਼ੇ ਤੇ ਲਕੀਰ ਮਾਰਨੀ। ਅੱਗੇ ਵਾਸਤੇ ਕੇਂਦਰ ਦੀ ਸਰਕਾਰ ਹੈ ਜਿਹੜਾ ਇਹੋ ਜਿਹਾ ਕਾਨੂੰਨ ਬਣਾਵੇ ਕਿ ਕਿਸਾਨ ਦੇ ਉੱਤੇ, ਮਜ਼ਦੂਰ ਤੇ ਮੁੜ ਕੇ ਕਰਜ਼ਾ ਨਾ ਚੜ੍ਹੇ। ਹੋਰ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਉੱਤਰੀ ਭਾਰਤ ਦੀਆਂ 76 ਜਥੇਬੰਦੀਆਂ ਵੱਲੋਂ ਦਿੱਲੀ ਸੈਂਟਰ ਸਰਕਾਰ ਦੇ, ਕੇਂਦਰ ਸਰਕਾਰ ਦੇ ਆਲੇ ਦੁਆਲੇ ਆ ਜਿਹੜਾ ਘੇਰਾ ਪਾਇਆ ਹੋਇਆ ਹੈਗਾ। ਜਿਹੜਾ ਤਸ਼ੱਦਦ ਅੱਜ ਹਰਿਆਣੇ ਤੇ ਪੰਜਾਬ ਤੇ ਸਾਰੇ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਕੇਂਦਰ ਦੀ ਸਰਕਾਰ ਕੰਨੀਓਂ ਢਾਹਿਆ ਜਾ ਰਿਹਾ ਹੈ, ਉਹ ਭਰਾਵੋ ਤੁਹਾਨੂੰ ਸਾਰਾ ਮੋਬਾਈਲਾਂ ਦੇ ਵਿੱਚ ਆ ਹੀ ਜਾਂਦਾ ਹੈ। ਕਿਵੇਂ ਆਪਣਾ ਛੋਟਾ ਜਿਹਾ ਬੱਚਾ ਸ਼ੁਭਕਰਨ ਸਿੰਘ ਬੱਲੋ ਦਾ ਸ਼ਹੀਦ ਕੀਤਾ ਹੈਗਾ, ਹੋਰ ਲੱਤਾਂ ਬਾਹਾਂ ਵੀ ਤੋੜੀਆਂ, ਬੰਬ ਵੱਜੇ ਆ, ਗੋਲੇ ਵੱਜੇ ਆ, ਅੱਥਰੂ ਗੈਸ ਦੇ। ਇਹ ਕੋਈ ਥੋਥੋਂ ਲੁਕਿਆ ਨਹੀਂ ਭਰਾਵੋ, ਮੋਬਾਈਲਾਂ ਵਿੱਚ ਦੇ ਸਾਰਾ ਕੁਛ ਤੁਹਾਡੇ ਕੋਲੇ ਆਉਂਦਾ ਡੇਲੀ ਦੇ। ਅਗਲੀ ਗੱਲ ਇਹ ਆ ਭਰਾਵੋ, ਕੁਝ ਜਥੇਬੰਦੀਆਂ ਜਿਹੜੀਆਂ ਕਾਮਰੇਡ ਜਥੇਬੰਦੀਆਂ ਨੇ, ਉਹ ਵੀ ਇਸ ਗੱਲ ਦੇ ਉੱਤੇ ਨਹੀਂ ਆ ਰਹੀਆਂ, ਪਿੱਛੇ ਹਟ ਰਹੀਆਂ ਨੇ। ਆਪਾਂ ਇਹ ਗੱਲ ਸਮਝਦੇ ਹਾਂ ਵੀ ਆਪਣੇ ਜਿਹੜੇ ਆਹ ਦੋ ਡਲੇ ਨੇ ਜਾਂ ਦੋ ਖੁੱਡ ਜ਼ਮੀਨ ਦੇ ਨੇ, ਕਿਸੇ ਕੋਲ 2 ਕਿੱਲੇ ਆ, 4 ਕਿੱਲੇ ਆ, ਇਹ ਬਚੇ ਰਹਿਣ। ਸਰਕਾਰੀ ਅਦਾਰੇ ਨੇ ਭਰਾਵੋ, ਉਹ ਬਚੇ ਰਹਿਣ ਆਪਣੇ। ਜਿਹੜੀ ਨੌਜਵਾਨ ਪੀੜ੍ਹੀ ਆ, ਅੱਜ ਬੇਰੁਜ਼ਗਾਰ ਹੋਈ ਤੁਰੀ ਫਿਰਦੀ ਆ ਵਿਚਾਰੀ, ਡਿਗਰੀਆਂ ਚੱਕੀ ਫਿਰਦੇ ਨੇ, ਕੋਈ ਮੁੰਡੇ ਕੁੜੀਆਂ ਬਾਹਰਲੇ ਦੇਸ਼ਾਂ ਨੂੰ ਜਾਈ ਜਾ ਰਹੇ ਨੇਗੇ। ਭਰਾਵੋ, ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈਗਾ। ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਆਪਾਂ ਮੋਰਚੇ ਜੜੇ ਹੋਏ ਹੈਗੇ ਖਨੌਰੀ ਬਾਰਡਰ ਤੇ ਤੇ ਸਿੰਘੂ ਬਾਰਡਰ ਤੇ, ਹੋਰ ਵੀ ਉਧਰਲੀ ਸਾਈਡ ਦੇ ਉੱਤੇ ਕਰਨਾਟਕਾ, ਕੇਰਲਾ, ਉੜੀਸਾ ਵਗੈਰਾ, ਤਾਮਿਲਨਾਡੂ ਤੋਂ ਸਾਰੇ ਉਧਰ ਮਹਾਰਾਸ਼ਟਰ ਤੋਂ, ਯੂਪੀ, ਬਿਹਾਰ ਤੋਂ ਇੱਧਰਲੀ ਸਾਈਡ ਦੇ ਉੱਤੇ ਵੀ ਸਾਰੇ ਕਿਸਾਨ ਨੇ ਜਿਹੜੇ ਵੱਧ ਤੋਂ ਵੱਧ ਦਿੱਲੀ ਦੇ ਆਲੇ ਦੁਆਲੇ ਪਹੁੰਚੇ ਹੋਏ ਨੇਗੇ। ਵੱਡੇ ਬੈਰੀਕੇਡ ਲੱਗੇ ਨੇ, ਕੰਧਾਂ ਕੱਢੀਆਂ ਨੇ, ਫੌਜਾਂ ਲਾਈਆਂ ਹੋਈਆਂ, ਸਿੱਧੀ ਗੋਲੀ ਸ਼ੂਟ ਵੀ ਕਰਦੇ ਐ, ਅੱਥਰੂ ਗੈਸ ਦੇ ਗੋਲੇ ਵੀ ਮਾਰੀ ਜਾ ਰਹੇ ਨੇ। ਬਾਕੀ ਗੱਲ ਆਪਾਂ ਸਿੱਧੂਪੁਰ ਜਥੇਬੰਦੀ ਕੰਨੀਓਂ ਇਹ ਬੀੜਾ ਚੱਕਿਆ ਹੋਇਆ ਪੰਜਾਬ ਕੰਨੀਓਂ, ਸਾਰੇ ਭਾਰਤ ਦੇ ਵਿੱਚ ਵੀ ਆਪਾਂ ਜਿਹੜੀਆਂ ਇਹ ਮੰਗਾਂ ਨੇਗੀਆਂ, ਜਿੰਨਾ ਚਿਰ ਲਾਗੂ ਨਹੀਂ ਹੁੰਦੀਆਂ ਆਪਾਂ ਵਾਪਸ ਨਹੀਂ ਆਉਂਦੇ ਭਰਾਵੋ, ਮਰਨੀ ਮਰ ਜਾਂਗੇ, ਅੱਗੇ ਨੂੰ ਜਾਵਾਂਗੇ, ਵਧਾਂਗੇ, ਜਿਵੇਂ ਜਥੇਬੰਦੀ ਦਾ ਉੱਥੋਂ ਹੁਕਮ ਆਉਂਦਾ ਉਸੇ ਹਿਸਾਬ ਮੁਤਾਬਕ ਚੱਲਾਂਗੇ। ਆਪਣੇ ਜ਼ਿਲ੍ਹੇ ਦੇ ਜਿਹੜੇ ਪ੍ਰਧਾਨ ਨੇ ਜਗਦੇਵ ਸਿੰਘ ਭੈਣੀ ਬਾਗਾ, ਬਲਾਕ ਦੇ ਪ੍ਰਧਾਨ ਨੇ ਆਪਣੇ ਗੁਰਜੀਤ ਸਿੰਘ ਟਾਹਲੀਆਂ ਤੇ ਮੈਂ ਆ ਜਨਰਲ ਸਕੱਤਰ ਆਪਣੇ ਬੁਢਲਾਡੇ ਬਲਾਕ ਦਾ। ਤੁਸੀਂ ਬੁਲਾਇਆ ਹੈ, ਬਹੁਤ ਧੰਨਵਾਦੀ ਲੋਕ ਹੋਵੋਗੇ, ਸੋਚਿਆ ਇਹਨਾਂ ਗੱਲਾਂ ਬਾਰੇ, ਸਮਝਿਆ ਤੇ ਐਡੀ ਵੱਡੀ ਪੱਧਰ ਦੇ ਇਕੱਠ ਦੇ ਵਿੱਚ ਅੱਜ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਗੱਲਾਂ ਨੂੰ ਲੈ ਕੇ ਆਪਣੀ ਚੋਣ ਕਰੋ, ਆਗੂ ਚੁਣੋ, ਵੱਧ ਤੋਂ ਵੱਧ ਟਾਈਮ ਕੱਢਣ ਵਾਲੇ ਤੇ ਤੁਰਨ ਵਾਲੇ, ਤੇ ਬਾਕੀ ਤੁਹਾਨੂੰ ਸਾਰੀਆਂ ਗੱਲਾਂ ਦਾ ਸਮਝ ਹੈ, ਸੰਘਰਸ਼ੀਲ ਪਿੰਡ ਹੈਗਾ। ਇਹਨਾਂ ਗੱਲਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ ਇਹ।